ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਵਧੀਆ।
ਆਪਾਂ ਤਾਂ ਠੰਡ ਤੋਂ ਠੰਡ ਤੋਂ ਬਚ ਰਹੇ ਹਾਂ, ਬਾਹਰ ਚੱਲੇ। ਸੋ ਆਪਾਂ ਆਪਣੇ ਭਾਂਡੇ ਚੱਕ ਲਏ।
ਇਹ ਇਹਨਾਂ ਨੇ ਆਪਣੇ ਭਾਂਡੇ ਚੱਕ ਲਏ, ਇਹ ਹੁਣ ਚੱਲੇ ਨੇ ਬਾਹਰ ਧਾਰਾਂ ਚੋਣ ਦੇ ਲਈ। ਪਹਿਲਾਂ ਬਾਬਿਆਂ ਤੇ ਇਸ਼ਨਾਨ ਕਰਵਾ ਕੇ ਆਏ ਨੇ ਤੇ ਅੱਜ ਦਸਵੀਂ ਦਾ ਦਿਨ ਹੈ। ਤੇ ਹੁਣ ਆਪਾਂ ਕਰਦੇ ਹਾਂ ਆਪਣੇ ਬਾਕੀ ਕੰਮ ਕਾਰ ਕਿਚਨ ਦੇ ਤੇ ਝਾੜੂ ਲਗਾਉਂਦੇ ਹਾਂ ਪਹਿਲਾਂ। ਜਿੰਨਾ ਟਾਈਮ ਇਹ ਉੱਧਰ ਗਏ ਹੋਏ ਨੇ ਧਾਰਾਂ ਦਾ ਕੰਮ ਕਰਨ, ਓਨਾ ਟਾਈਮ ਆਪਾਂ ਝਾੜੂ ਲਗਾਉਂਦੇ ਹਾਂ। ਲਓ ਜੀ ਚੱਲੇ ਹਰਮਨ ਤਾਂ ਉਹ ਗਏ ਬਾਲਟੀਆਂ ਲੈ ਕੇ ਆਪਣੀਆਂ। ਆਪਾਂ ਲਗਾਉਂਦੇ ਹਾਂ ਆਪਣਾ ਇੰਨੀ ਝਾੜੂ। ਝਾੜੂ ਗਿਆ ਆਪਣਾ ਲੱਗ। ਪਹਿਲਾਂ ਹੁਣ ਆਪਾਂ ਫੇਰਦੇ ਹਾਂ ਲੀਰਾਂ, ਪਹਿਲਾਂ ਡਾਈਨਿੰਗ ਤੇ ਫੇਰਦੇ ਹਾਂ, ਸਾਰੇ ਕਿਤੇ ਲੀਰਾਂ ਫੇਰ ਕੇ ਸਾਫ਼ ਕਰਦੇ ਹਾਂ। ਲਓ ਜੀ ਮਸ਼ੀਨ ਲਾ ਦਈਏ ਆਪਾਂ ਕੱਪੜਿਆਂ ਨੂੰ, ਜਲਦੀ ਜਲਦੀ ਧੋਤੇ ਜਾਣਗੇ, ਫਿਰ ਚੱਲ ਜਦੋਂ ਟਾਈਮ ਲੱਗੂ ਕੱਢ ਕੇ ਸੁੱਕਣੇ ਪਾ ਦਾਂਗੇ। ਲਓ ਜੀ ਮਸ਼ੀਨ 'ਚ ਕੱਪੜੇ ਦਿੱਤੇ ਆਪਾਂ ਨੇ ਪਾ। ਹੁਣ ਆਪਾਂ ਕਰਦੇ ਹਾਂ ਨੇ ਬਾਕੀ ਕੰਮ। ਮੈਂ ਤਾਂ ਲਾਉਣ ਲੱਗ ਗਈ ਆਪਣਾ ਪੋਚਾ। ਮੈਂ ਕਿਹਾ ਪੋਚਾ ਵੀ ਲਗਾ ਦਈਏ। ਅਸੀਸ ਉੱਠ ਖੜਿਆ ਸੀ, ਉਹ ਬਾਹਰ ਗਿਆ ਹੋਇਆ, ਅਤੇ ਓਨੇ ਟਾਈਮ 'ਚ ਮੈਂ ਕਿਹਾ ਮੈਂ ਆਪਣਾ ਪੋਚਾ ਲਗਾ ਦਾਂ ਅਤੇ ਮੇਰਾ ਕੰਮ ਖਤਮ ਹੋਊਗਾ ਝਾੜੂ ਪੋਚੇ ਦਾ। ਫਿਰ ਅਸੀਸ ਲਗਾਉਣ ਵੀ ਨਹੀਂ ਦਿੰਦੀ ਹੈਗੀ ਪੋਚਾ, ਅਤੇ ਤੰਗ ਕਰੀ ਜਾਂਦੀ ਆ, ਜਿੱਦ ਕਰੀ ਜਾਂਦੀ ਆ, ਅਤੇ ਫਿਰ ਪੋਚਾ ਰਹਿ ਜਾਂਦਾ ਏ। ਇੱਕ ਤੁਹਾਨੂੰ ਪਤਾ ਹੀ ਆ ਬੱਚੇ ਦਾ, ਬੱਚੇ ਡੋਲ ਡਲਈਆ ਬਹੁਤ ਕਰਦੇ ਨੇ ਅਤੇ ਫਿਰ ਗੰਦ ਬਹੁਤ ਪੈ ਜਾਂਦਾ ਅਤੇ ਉਹਦੇ ਕਰਕੇ ਹੋ ਜਾਂਦਾ ਏ। ਅਤੇ ਬਾਕੀ ਹੁਣ ਬਾਕੀ ਕੰਮ ਆਪਾਂ ਬਾਅਦ 'ਚ ਕਰਦੇ ਹਾਂ, ਪਹਿਲਾਂ ਪੋਚਾ ਲਗਾ ਦਾਂ, ਪਹਿਲਾਂ ਪੋਚੇ ਦਾ ਕੰਮ ਕਰਾਂ ਖਤਮ ਆਪਣਾ, ਬਾਕੀ ਫੇਰ ਦੇਖਦੇ ਹਾਂ। ਹਰਮਨ ਵੀ ਗਏ ਵੇ ਨੇ ਮਗਰ ਮੱਝਾਂ ਦਾ ਕੰਮ ਕਰਨ। ਹਰਮਨ ਲੱਗੇ ਹੋਏ ਨੇ ਬੂਟਿਆਂ ਨੂੰ ਪਾਣੀ ਪਾਉਣ। ਪਾਰਕ ਨੂੰ ਪਾਣੀ ਛੱਡਤਾ। ਪਾਰਕ ਸਾਡਾ ਪਿਆ ਸੀ ਸੁੱਕਾ। ਸਾਨੂੰ ਇੱਦਾਂ ਸੀਗਾ ਵੀ ਮੀਂਹ ਪੈ ਜਾਊਗਾ, ਮੀਂਹ ਪੈ ਜਾਊਗਾ, ਪਰ ਮੀਂਹ ਪਿਆ ਨਹੀਂ ਹੈਗਾ। ਅਤੇ ਅੱਜ ਫਿਰ ਰਾਤ ਵੀ ਹਰਮਨ ਨੇ ਪਾਈਪ ਲਾਇਆ ਸੀ ਪਾਣੀ ਛੱਡਣ ਲਈ, ਰਾਤ ਲਾਈਟ ਨਹੀਂ ਆਈ, ਲਾਈਟ ਭੱਜ ਗਈ ਅਤੇ ਹੁਣ ਚਲਾਤਾ ਇਹਨਾਂ ਨੇ ਪਾਈਪ ਪਾਣੀ ਵਾਲਾ।
ਅਸੀਸ ਬਾਹਰ ਘੁੰਮ ਕੇ ਆਇਆ, ਦੇਖ ਲਓ, ਸਿਰ ਤੇ ਕੋਈ ਟੋਪੀ ਨਹੀਂ ਲੈਂਦਾ ਹੈਗਾ, ਇੰਨੀ ਹਵਾ ਚੱਲਦੀ ਆ ਠੰਡੀ। ਬਸ ਬਾਹਰ ਜਾਣਾ, ਬਾਹਰ ਜਾਣਾ। ਤੇ ਇਹਨਾਂ ਨੇ ਸਾਰੇ ਬੂਟਿਆਂ ਨੂੰ ਆਪਣਾ ਪਾਣੀ ਪਾਤਾ ਤੇ ਪਾਰਕ ਨੂੰ ਵੀ ਲਾਤਾ ਪਾਈਪ। ਬਹੁਤ ਸੁੱਕਾ ਪਿਆ ਸੀਗਾ ਤੇ ਗਰਦਾ ਵੀ ਉੱਪਰ ਬਹੁਤ ਪਿਆ ਪਿਆ ਬੂਟਿਆਂ ਦੇ, ਕਣੀਆਂ ਨਹੀਂ ਪਈਆਂ ਹੈਗੀਆਂ ਐਤਕੀ ਗਰਦੇ ਤੋਂ ਬਾਅਦ। ਪਾਣੀ 'ਚ ਨਹੀਂ ਜਾਣਾ ਪੁੱਤ, ਠੰਡ ਆ ਹੁਣ, ਗਰਮੀ ਨਹੀਂ ਹੈਗੀ। ਟੋਪੀ ਅਸੀਂ ਅੱਜ ਤਾਂ ਸਵੇਰ ਸਵੇਰ ਹੀ ਲੱਗ ਗਿਆ ਬੂਟਿਆਂ ਨੂੰ ਪਾਣੀ ਪੈਣ।
ਕੋਰਾ ਪੈਣ ਲੱਗ ਗਿਆ,
ਕੋਰਾ ਪੈਣ ਲੱਗ ਗਿਆ। ਕੋਰਾ ਪੈਂਦਾ ਏ ਬੂਟਿਆਂ ਨੂੰ ਖਰਾਬ।
ਸ਼ਾਮ ਨੂੰ ਸ਼ਾਮ ਨੂੰ ਪਾਇਆ ਕਰਾਂਗੇ ਪਾਣੀ।
ਹਾਂ, ਰਾਤ ਮੈਂ ਤਾਂ ਕਹਿੰਦੀ ਸੀ, ਰਾਤ ਉੱਪਰਲੇ ਬੂਟੇ ਨਾ ਬਿਲਕੁਲ ਹੀ ਸੁੱਕੇ ਪਏ ਸੀਗੇ। ਮੈਂ ਕਿਹਾ ਜੇ ਕੋਰਾ ਪੈਂਦਾ ਏ ਵੀ ਬੂਟੇ ਖਰਾਬ ਹੋ ਜਾਣਗੇ ਸਾਰੇ, ਸਾਰੇ ਸੁੱਕ ਜਾਣੇ ਨੇ ਫਿਰ ਕੋਰੇ ਨਾਲ।
ਆਏ ਹਾਏ।
ਪਾਣੀ ਲੱਗ ਜੂਗਾ, ਚੱਲ ਗਿੱਲੇ ਰਹਿਣਗੇ, ਫਿਰ ਕੋਰਾ ਇੰਨਾ ਅਸਰ ਨਹੀਂ ਕਰੂਗਾ। ਫਿਰ ਕੋਰਾ ਖਰਾਬ ਕਰਦਾ ਆ ਕੋਰਾ, ਠੰਡੀ ਹਵਾ ਇਹਨੂੰ ਕੁਛ ਨਹੀਂ ਲੱਗਦੀ ਇਹਦੇ ਸਿਰ ਨੂੰ। ਪਾਰਕ ਨੂੰ ਆਪਣੇ ਨੂੰ ਪਾਣੀ ਚੱਲ ਰਿਹਾ, ਦਿਖ ਰਿਹਾ ਹੋਣਾ ਤੁਹਾਨੂੰ, ਪਾਣੀ ਉਹ ਪਾਣੀ ਕਰਤਾ ਅੱਜ। ਜਿੰਨੇ ਦਿਨ ਦਿੱਤਾ ਨਹੀਂ ਹੈਗਾ, ਉਨਾ ਹੀ ਅੱਜ ਜ਼ਿਆਦਾ ਦੇਤਾ। ਤੇ ਮੈਂ ਵੀ ਆਪਣੇ ਕੰਮ ਕਰ ਰਹੀ ਸੀ, ਮੇਰਾ ਵੀ ਇੰਨਾ ਟਾਈਮ ਨਹੀਂ ਸੀ ਵੀ ਬੂਟਿਆਂ ਦੇ ਉੱਪਰ ਪਾਣੀ ਪਾ ਦਈਏ। ਹਰਮਨ ਨੇ ਵੀ ਜਾਣਾ ਸੀਗਾ। ਵੈਸੇ ਵੀ ਇਹਦੇ 'ਚ ਚਿੜੀਆਂ ਦੇ ਆਲ੍ਹਣੇ ਪਾਏ ਵੇ ਹੁੰਦੇ ਆ ਇੱਧਰਲਿਆਂ ਦੇ ਵਿੱਚ ਤਾਂ। ਇਹਦੇ ਵਿੱਚ ਚਿੜੀਆਂ ਆਪਣੇ ਆਲ੍ਹਣੇ ਪਾ ਕੇ ਰੱਖਦੀਆਂ ਨੇ ਤੇ ਉਹਨਾਂ 'ਤੇ ਨਹੀਂ ਆਪਾਂ ਪਾਣੀ ਪਾਉਂਦੇ, ਇਹਨਾਂ 'ਤੇ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਗਰਦਾ ਲਹਿ ਜਾਊਗਾ, ਸਾਫ਼ ਹੋ ਜਾਣਗੇ। ਗਰਦਾ ਬਹੁਤ ਆਉਂਦਾ ਸਾਡੇ ਬਾਹਰ, ਸੜਕ ਟੁੱਟੀ ਹੋਈ ਆ, ਸੜਕ 'ਤੇ ਘਰ ਦਾ ਗਰਦੇ ਨਾਲ ਬਹੁਤ ਭਰਦੇ ਨੇ। ਚਿੱਟੇ ਹੀ ਚਿੱਟੇ ਹੋਏ ਪਏ ਨੇ ਸਾਰੇ ਬੂਟੇ। ਚੀਕੂ ਦੇਖੋ ਸਾਡਾ ਕਿੰਨਾ ਭਰਿਆ ਪਿਆ ਗਰਦੇ ਨਾਲ। ਚੀਕੂ ਦੇ ਉੱਪਰ ਵੀ ਘੁੱਗੀਆਂ ਨੇ ਆਪਣੇ ਆਲ੍ਹਣੇ ਪਾਏ ਹੋਏ ਨੇ। ਸਾਡੇ ਚੀਕੂ ਨੂੰ ਵੀ ਇੰਨਾ ਟਾਈਮ ਹੋ ਗਿਆ, ਪਰ ਹਜੇ ਤੱਕ ਇਹਨੂੰ ਕੋਈ ਚੀਕੂ ਨਹੀਂ ਲੱਗਿਆ ਤੇ ਸਾਰੇ ਕਹਿੰਦੇ ਟਾਈਮ ਬਾਅਦ ਹੀ ਲੱਗਦੇ ਹੁੰਦੇ ਨੇ। ਤੇ ਇਹ ਤਾਂ ਹੋਰ ਜ਼ਿਆਦਾ ਫੈਲਿਆ ਹੋਇਆ ਸੀਗਾ, ਬਹੁਤ ਵੱਡਾ ਸੀਗਾ ਤੇ ਇੱਕ ਟਾਹਣੀ ਜਿਹੀ ਇਹਦੇ ਹਨੇਰੀ ਦੇ ਵਿੱਚ ਟੁੱਟ ਗਈ ਸੀਗੀ।
ਬੇਲ ਵੀ ਸਾਡੀ ਫੁੱਲਾਂ ਵਾਲੀ ਭਰੀ ਪਈ ਆ ਸਾਰੀ ਗਰਦੇ ਨਾਲ। ਲਓ ਜੀ, ਤੁਹਾਨੂੰ ਦਿਖ ਰਿਹਾ ਹੋਊਗਾ, ਪੂਰਾ ਪਾਣੀ ਓ ਪਾਣੀ ਕਰਤਾ ਅੱਜ ਆਪਾਂ ਨੇ। ਹੁਣ ਪਾਈਪ ਕਰਕੇ ਆਉਂਦੇ ਹਾਂ ਬੰਦ ਮਗਰ ਜਾ ਕੇ। ਜਿਹੜਾ ਹਜੇ ਆ ਸੁੰਬਰਨ ਵਾਲਾ, ਅਸੀਸ ਨੇ ਆਪਣੇ ਕੰਮ ਲਾ ਲਿਆ, ਫਿਰ ਸੁੰਬਰਦੇ ਹਾਂ ਬਾਅਦ ਚ ਵਿਹੜਾ ਆਪਾਂ, ਫਿਰ ਕਰਾਂਗੇ ਵਿਹੜੇ ਦੀ ਸਫਾਈ।
ਪਾਣਾ ਮਿੱਠਾ।
ਹੈ ਮੰਮੀ ਬਣਾ ਰਹੇ ਨੇ ਦੇਗ। ਹਾਂਜੀ ਹਾਂਜੀ ਬਣ ਗਿਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਦਸਵੀਂ ਹੈ ਤੇ ਹਰਮਨ ਨੇ ਆਪਣੇ ਕੰਮ ਕਰ ਲਏ, ਹੁਣ ਉਹ ਮੱਥਾ ਟੇਕ ਕੇ ਆਉਣਗੇ। ਉਹ ਤਾਂ ਇਹਨੂੰ ਕਹਿੰਦੇ ਸੀਗੇ ਚੱਲਾਂਗੇ। ਅਸੀਸ ਨੂੰ, ਅਸੀਸ ਗਿਆ ਸੌਂ। ਪਹਿਲਾਂ ਮੈਂ ਅਸੀਸ ਨੂੰ ਦੇਖ ਰਹੀ ਸੀਗੀ, ਮੰਮੀ ਇੰਨੇ ਲਾਗੇ ਦੇਗ ਬਣਾਉਣਾ।
ਮੈਂ ਅੱਜ ਬਹੁਤ ਚਿਰ ਬਾਅਦ ਦੇਗ ਬਣਾਈ ਹੈ। ਮੈਨੂੰ ਐ ਲੱਗਦਾ ਵੀ ਆਟਾ ਕੱਚਾ ਹੀ ਨਾ ਰਹਿ ਜਾਵੇ।
ਫਿਰ
ਮੈਂ ਤਾਂ ਕਹਿੰਦੀ ਹੁੰਦੀ ਵੀ ਹਰਜੀਤ ਤੇ ਬਣਾ ਲਵੇ ਬਸ।
ਜਾਂ ਟਾਈਮ ਬਾਅਦ ਬਣਾ, ਅੱਜ ਮੰਮੀ ਨੇ ਬਹੁਤ ਟਾਈਮ ਬਾਅਦ ਬਣਾਈ ਆ ਦੇਗ।
ਹਾਂ, ਮੈਂ ਕਹਿੰਦੀ ਹਾਂ ਸਾਲ ਹੀ ਹੋ ਗਿਆ ਹੋਣਾ ਕਿਤੇ।
ਨਹੀਂ, ਮੈਂ ਹੀ ਬਣਾਉਣੀ ਹੁੰਨੀ ਆ, ਤਾਂ ਕਰਕੇ ਮੰਮੀ ਨੂੰ ਐ ਸੀ ਵੀ ਕਿਤੇ ਆਟਾ ਕੱਚਾ ਨਾ ਰਹਿ ਜਾਵੇ, ਵੀ ਟਾਈਮ ਬਾਅਦ ਉਹ ਹੋ ਜਾਂਦਾ ਨਾ।
ਹਾਂ। ਹਮ।
ਲਓ ਜੀ, ਦੇਗ ਤਾਂ ਗਈ ਬਣ। ਲਓ ਜੀ, ਅਸੀਂ ਚੱਲੇ ਹੁਣ ਖੰਨੇ ਨੂੰ। ਹੁਣ ਤੁਹਾਨੂੰ ਘੁਮਾ ਕੇ ਲੈ ਕੇ ਆਵਾਂਗੇ ਖੰਨਾ।
ਪਹਿਲਾਂ ਟੇਕਾਂਗੇ ਆਪਾਂ ਬਾਬਾ ਮਾੜੂ ਦਾਸ ਦੇ ਮੱਥਾ, ਅੱਜ ਦਸਵੀਂ ਆ।
ਹਾਂ, ਦਸਵੀਂ ਆ।
ਸੋ ਪਿੰਡ ਦਸਵੀਂ ਦਾ ਮੱਥਾ ਆਪਾਂ ਟੇਕ ਆਏ।
ਤੁਸੀਂ ਵੀਡੀਓ ਨਹੀਂ ਸੀ ਬਣਾਈ?
ਨਹੀਂ ਜੀ,
ਅੱਛਾ, ਕੋਈ ਨਹੀਂ, ਤੁਹਾਨੂੰ ਦਸਵੀਂ ਦੀ ਵੀਡੀਓ ਕਦੇ ਫੇਰ ਬਣਾ ਕੇ ਪਾਵਾਂਗੇ। ਤੇ ਅੱਜ ਤੁਹਾਨੂੰ ਅਸੀਂ ਹੁਣ ਇੱਥੇ ਜਾਵਾਂਗੇ, ਇੱਧਰ ਦੀ ਜਾਵਾਂਗੇ ਅਸੀਂ ਅੱਜ, ਸਲਾਣੇ ਵੱਲ ਦੀ ਜਾਵਾਂਗੇ। ਸਲਾਣੇ ਤੋਂ ਅਮਲੋਹ, ਅਮਲੋਹ ਵਾਲੇ ਰੋਡ ਤੇ ਦੀ ਖੰਨੇ ਨੂੰ।
ਅਮਲੋਹ ਰੋਡ।
ਇੱਧਰ ਦੀ ਤੁਹਾਨੂੰ ਅੱਜ ਖੰਨਾ ਘੁਮਾਵਾਂਗੇ। ਉੱਧਰ ਦੀ ਛੋਟੇ ਖੰਨੇ ਵੱਲ ਦੀ ਰੋਜ਼ ਦਿਖਾਉਂਦੇ ਹੁੰਦੇ ਹਾਂ, ਅੱਜ ਤੁਹਾਨੂੰ ਇੱਧਰ ਦੀ ਦਿਖਾਵਾਂਗੇ।
ਸੋ ਅਸੀਂ ਬਿਲਕੁਲ ਸੈਂਟਰ 'ਚ ਆ, ਸਾਡੇ ਆਲੇ ਦੁਆਲੇ ਖੰਨਾ ਹੀ ਆ। ਆਹ ਮਿੱਟੀ ਵਿੱਚ ਕਾਹਦੀ
ਹਾਂ, ਕਿਹਦੀ ਜ਼ਮੀਨ ਹੈ ਇਹ?
ਉਹ ਪੋਪੀ ਕੀ।
ਤੇ ਆਪਾਂ ਕਿਹੜਾ ਹੁਣ ਕਦੇ ਆਏ ਆ, ਅੱਗੇ ਆਪਾਂ ਤੁਰਨ ਆਉਂਦੇ ਹੁੰਦੇ ਸੀ।
ਹਾਂ, ਹੁਣ ਕਿੰਨਾ ਟਾਈਮ ਹੋ ਗਿਆ ਪਾਈ ਨਹੀਂ ਗਏ।
ਹਾਂ, ਹੁਣ ਆਪਾਂ ਤੁਰਨ ਆਏ ਨਹੀਂ ਹੈਗੇ।
ਬੀਬੀਆਂ। ਅੱਛਾ, ਇਹਦਾ ਝੋਲੇ ਤਾਂ ਕੋਈ ਹੋਰ ਨੀ, ਮੈਂ ਕਿਹਾ ਕਿਤੇ ਸਾਗ ਵਾਲੀ।
ਵੈਸੇ ਨਾ ਸਾਡੇ ਸਾਡੇ ਰਸਤਾ ਦੋਨੇ ਪਾਸਿਓਂ ਹੀ ਖਰਾਬ ਆ, ਚਾਹੇ ਅਸੀਂ ਸਲਾਣੇ ਵੱਲੋਂ ਆ ਜਾਈਏ, ਚਾਹੇ ਅਸੀਂ ਉਧਰੋਂ ਖੰਨੇ ਵੱਲੋਂ ਆ ਜਾਈਏ, ਦੋਨੇ ਸਾਈਡਾਂ ਤੋਂ ਸਾਡੀ ਸੜਕ ਆ ਜਿਹੜੀ ਉਹ ਟੁੱਟੀ ਹੋਈ ਆ।
ਪਰ ਰਸਤਾ ਸਾਡੇ ਦੋਨਾਂ ਪਾਸੋਂ ਖਰਾਬ ਆ।
ਦੇਖ ਲਓ, ਅਗਲਾ ਕਹਿ ਦਿੰਦਾ ਸ਼ਹਿਰ ਦੇ ਲਵੇ ਪਿੰਡਾਂ ਦੀ ਹਾਲਤ ਚੰਗੀ ਹੁੰਦੀ ਆ, ਪਰ ਸਾਡੇ ਪਿੰਡ ਦੀ ਹਾਲਤ ਦੀ ਸੜਕ ਦੀ ਬਹੁਤ ਬੁਰੀ ਆ। ਤੁਹਾਨੂੰ ਦਿਖੇ ਰਹੀ ਹੋਣੀ ਆ, ਬਹੁਤ ਵੱਡੇ ਵੱਡੇ ਟੋਏ ਨੇ ਇੱਧਰ ਨੂੰ। ਇੱਧਰ ਨੂੰ ਅਸੀਂ ਵੈਸੇ ਆਉਂਦੇ ਵੀ ਘੱਟ ਆ। ਜੇ ਆਪਾਂ ਨੇ ਅਮਲੋਹ ਜਾਣਾ ਹੋਵੇ ਹਨਾ ਤਾਂ ਜਾਂਦੇ ਆ ਇੱਧਰ ਨੂੰ, ਜਾਂ ਪਟਿਆਲੇ ਨੂੰ ਜਾਣ ਲੱਗੇ ਵੀ ਇੱਧਰ ਨੂੰ ਹੀ ਜਾਂਦੇ ਆ, ਨਹੀਂ ਤਾਂ ਅਸੀਂ ਉੱਧਰ ਦੀ ਹੋ ਜਾਂਦੇ ਆ ਜ਼ਿਆਦੇ।
ਫੇਰ ਜਾਂਦੇ ਆਪਾਂ।
ਬਸ ਇਹ ਰਸਤੇ ਤੋਂ ਜਾ ਕੇ ਇਹ ਆਪਾਂ ਨੇ
ਖੱਟੜੇ ਦਾ ਬੰਨਾ ਆਪਾਂ ਛੱਡਤਾ, ਇਹ ਹੁਣ ਆ ਗਿਆ ਸਲਾਣੇ ਦਾ ਬੰਨਾ।
ਇੱਥੋਂ ਸਲਾਣੇ ਦੀਆਂ ਜ਼ਮੀਨਾਂ ਸਟਾਰਟ ਹੋ ਜਾਂਦੀਆਂ ਨੇ, ਉਹ ਮਗਰ ਤੱਕ ਤਾਂ ਆਪਣੇ ਪਿੰਡ ਦੀਆਂ ਜ਼ਮੀਨਾਂ ਸੀਗੀਆਂ।
ਹਾਂ, ਉਰੋਂ ਉਰੋਂ, ਹਾਂ, ਉਰੋਂ ਤੋਂ ਉਹ ਮੋੜ ਤੋਂ ਸਟਾਰਟ, ਮੋੜ ਤੋਂ। ਹਾਂ, ਆ ਬਸ ਸਲਾਣੇ ਦੀ।
ਤੇ ਵੈਸੇ ਇੱਧਰ ਵੀ ਕੁਛ ਨਾ ਕੁਛ ਬਣੀ ਜਾਂਦਾ ਏ। ਆਹ ਪਤਾ ਨਹੀਂ ਕੀ ਬਣਾਉਂਦਾ ਏ ਉਹ,
ਇਹ ਦੇਵ ਦੇਵ ਇਹ ਮੈਨੂੰ ਤਾਂ ਲੱਗਦਾ ਪੈਲਸ ਪੁਲਸ ਤੇ ਬਣਾ ਰਿਹਾ ਕੋਈ ਦੇਵ ਕਲੈਕਸ਼ਨ ਵਾਲਾ
ਪਤਾ ਨਹੀਂ ਕੀ ਬਣਾਉਂਦਾ। ਕਈ ਚੀਜ਼ਾਂ ਕਈ ਚੀਜ਼ਾਂ ਬਣ ਗਈਆਂ ਇੱਧਰ ਨੂੰ।
ਪੈਲਸ ਓਏ। ਹਾਂ, ਬਾਹ ਕੁਛ ਨਹੀਂ ਸੀ ਹੁੰਦਾ ਪਹਿਲਾਂ। ਦੇਖੋ ਕਰ ਹੈਸ਼ ਬਾ ਇਹ ਇਹ ਤਾਂ ਫਾਰਮ ਬਣ ਗਿਆ।
ਆ ਹਾਂ, ਆ ਨਹੀਂ ਸੀ ਹੈਗਾ, ਫਾਰਮ ਬਣ ਗਿਆ।
ਹਾਂ ਹਾਂ,
ਅੱਛਾ, ਆ ਵੀ ਤਾਂ ਬਣ ਗਿਆ ਕੁਛ ਆ ਅੱਗੇ ਨਿਓ ਆ ਇੱਧਰਲੀ ਸਾਈਡ ਆਹਾ।
ਆਓ ਆਓ ਫਾਰਮ ਪਰ ਰੱਖਿਆ ਨਹੀਂ ਹਜੇ ਹੈ। ਇਹ ਵੀ ਇਹ ਵੀ ਫਾ ਇਹ ਵੀ ਉਵੇਂ ਹੀ ਆ ਕੁਛ, ਇਹ ਵੀ ਫਾਰਮ ਹੀ ਆ।
ਅੱਛਾ, ਫਾਰਮ ਹੀ ਫਾਰਮ ਬਣ ਗਏ ਸਾਰੇ।
ਹਾਂ, ਇਹ ਪਤਾ ਨਹੀਂਗਾ ਵੀ ਡੰਗਰ ਰੱਖੂ ਜਾਂ ਕੁਛ ਹੋਰ ਰੱਖੂਗਾ, ਇਹ ਨਹੀਂ ਪਤਾਗਾ। ਮੈਂ ਵੀ ਸ਼ਾਇਦ ਰੱਖੇ ਹੋਏ ਨੇ ਡੰਗਰ ਜਾਨਵਰ।
ਆ ਹੋਰ ਬਣਨ ਲੱਗ ਗਿਆ ਨਾਲ।
ਇੱਕ ਹਾਂ ਦੇਖ ਲਓ, ਆ ਬਣ ਗਿਆ, ਇੱਕ ਆ ਬਣ ਗਿਆ।
ਇਹ ਸਾਰਾ ਹੀ ਇੱਥੇ ਜ਼ਮੀਨ ਫਿਰ ਵੇਚਤੀ ਹਨਾ ਲੋਕਾਂ ਨੇ। ਲਓ ਜੀ, ਆ ਰਿਹਾ ਰਸਤਾ ਤੇ ਇੱਧਰ ਨੂੰ ਰਾਈਟ ਸਾਈਡ ਤੇ ਨੂੰ ਇਹ ਸਲਾਣੇ ਵੱਲ ਨੂੰ ਚਲਿਆ ਜਾਂਦਾ, ਇੱਧਰ ਸਲਾਣਾ ਆ ਜਾਂਦਾ ਹੈ ਤੇ ਇੱਧਰ ਨੂੰ ਇਹ ਖੰਨੇ ਵੱਲ ਨੂੰ ਚਲਿਆ ਜਾਂਦਾ ਤੇ ਅਮਲੋਹ ਵੱਲ ਨੂੰ ਵੀ ਜਾਂਦਾ ਏ।
ਤੁਹਾਡੀ ਉਹ ਬਣ ਰਹੀ ਆ। ਅਮਲੋ ਖੰਨਾ ਅਮਲੋਹ ਰੋਡ, ਇੱਧਰ ਅਮਲੋਹ ਰਿਹਾ।
ਖੰਨਾ ਅਮਲੋਹ, ਹਾਂ ਅਮਲੋਹ ਉੱਧਰਲੀ ਸਾਈਡ ਆ, ਰਾਈਟ ਸਾਈਡ ਅਮਲੋਹ ਆ ਤੇ ਲੈਫਟ ਸਾਈਡ ਖੰਨਾ। ਲਓ ਜੀ, ਹੁਣ ਇੱਥੋਂ ਆਪਾਂ ਨੇ ਖੰਨਾ ਅਮਲੋਹ ਰੋਡ ਆ ਇਹ, ਇਹਦੇ ਤੇ ਚੜ ਜਾ ਖੰਨੇ ਨੂੰ, ਰਾਈਟ ਸਾਈਡ ਅਮਲੋਹ ਆ।
ਆਪਾਂ ਲੈਫਟ ਹੋ ਜਾਣਾ ਖੰਨੇ ਨੂੰ, ਰਾਈਟ ਸਾਈਡ ਆ ਅਮਲੋਹ। ਸੋ ਲਓ ਜੀ, ਇਹ ਵੀ ਆਪਾਂ ਰਸਤਾ ਦੱਸ ਰਹੇ ਹਾਂ ਜੀ। ਭੈਣ ਨੇ ਦੂਰ ਆ ਲਾਉਣ ਕੋਣ ਖੰਨੇ ਤੋਂ ਬੱਸ ਸਟੈਂਡ ਤੋਂ ਮੁੜਨਾ। ਇੱਕ ਭੈਣ ਪਿਆਰੀ ਆ ਸਾਡੀ, ਸੋ ਉਹਦੇ ਲਈ ਗੂਗਲ ਮੈਪ ਦੱਸ ਰਹੇ ਹਾਂ ਆਪਣੇ ਪਿੰਡ ਦਾ ਚਾਰ ਚੁਫੇਰਿਓਂ।
ਨਹੀਂ ਨਹੀਂ, ਉਹਨਾਂ ਨੂੰ ਆਪਾਂ ਸਿੱਧੇ ਵਾਲਾ ਹੀ ਦੱਸਾਂਗੇ, ਇੱਧਰ ਨੂੰ ਉਲਝਾਉਣਾ ਨਹੀਂ ਹੈਗਾ ਉਹਨਾਂ ਨੂੰ, ਉਹਨਾਂ ਨੂੰ ਉਲਝਾਉਣਾ ਨਹੀਂ ਹੈਗਾ।
ਹਾਂ ਹਾਂ,
ਇੱਧਰ ਨੂੰ ਆ ਕੇ ਇੱਧਰ ਨੂੰ ਆ ਕੇ ਉਹ ਉਲਝ ਜਾਣਗੇ।
ਹੋਰ ਅਮਲੋਹ। ਹੂੰ
ਉਹਨਾਂ ਉਹਨੇ ਤਾਂ ਸਿੱਧਾ ਖੰਨੇ ਤੋਂ ਠੀਕ ਆ ਉਹਨਾਂ ਨੂੰ ਆਉਣ ਦੇ ਲਈ ਤਾਂ।
ਓਏ ਹੋਏ,
ਅੱਜ ਤਾਂ ਹਜੇ ਠੀਕ ਆ।
ਮੇਰੇ ਯਾਦ ਸੀਗਾ, ਮੈਂ ਚੱਕਦਾ।
ਇਹ ਤਾਂ ਹੁਣ ਤੁਹਾਨੂੰ ਚਾਹੀਦਾ ਸੀਗਾ ਵੀ ਵੀ ਮੈਂ ਆਪਦਾ ਪਰਸ ਚੱਕਾਂ ਦੂਜੀ ਚੋਂ।
ਹੋਰ ਤਾਂ ਕੁਝ ਨਹੀਂ, ਪੈਸੇ ਜੁੱਤੀ ਲੈਣੀ ਆ।
ਉਹ ਖੰਨੇ ਨੂੰ ਆ ਕੇ ਪਰਸ ਦੇਖ ਲਓ ਬਈ, ਬਲੌਗ ਵਾਲਿਆਂ ਨੂੰ ਵੀ ਸਾਰਿਆਂ ਨੂੰ ਦੱਸਦੇ ਆ, ਦੇਖੋ ਬਈ ਹਰਮਨ ਖੰਨੇ, ਹਰਮਨ ਮੈਨੂੰ ਖੰਨੇ ਨੂੰ ਲੈ ਕੇ ਆਏ ਨੇ, ਪਰ ਪਰਸ ਆਪਦਾ ਦੂਜੀ ਕਾਰ 'ਚ ਛੱਡਿਆ।
ਉਹ ਕਾਰ ਦੂਜੀ ਚ ਭੁੱਲਿਆ ਆ। ਮੁੜ ਕੇ ਚੱਲੀਏ।
ਕਿਉਂ ਹੁਣ ਕੀ ਮੁੜ ਕੇ ਜਾਣਾ? ਚਲੋ ਹੁਣ ਹਮ ਆ ਗਏ ਹਨਾ। ਇੱਥੇ ਕੀ ਆ?
ਹਾਂ ਬਸ ਆਓ, ਕਾਲਜ ਆ ਰਹੇ ਆ।
ਉਹ ਕਾਲਜ ਕਿੱਥੇ ਰਹਿ ਗਿਆ ਕੁੜੀਆਂ ਵਾਲਾ? ਆ ਸੀ ਆ ਉਰੇ ਏ ਐਸ ਵੋਮਨ ਕਾਲਜ ਆ, ਇੱਧਰਲੀ ਸਾਈਡ ਪੈ ਜਾਂਦਾ ਹੈ ਮਲੋ ਰੋਡ ਤੇ।
ਵੂਮਨ
ਓ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਆ ਉਰੇ ਆ ਗਏ ਹੁਣ ਆਪਾਂ ਬਾਬਾ ਮਾੜੂ ਦਾਸ ਜੀ ਦੇ। ਤੇ ਦੇਖ ਕੇ ਚਲਾ ਦਿਓ, ਅਸੀਂ ਤਾਂ ਵਿੱਚ ਹੀ ਬੈਠੇ ਆ, ਤੁਸੀਂ ਆਪਣਾ ਜਾ ਕੇ ਟੇਕ ਆਓ, ਸਮਾਨ ਲੈ ਜਾਓ ਕੱਢ ਕੇ। ਇਹ ਰੇਹੜੀ ਵਾਲਾ ਨਾ ਕਹੇ ਮੇਰੇ ਅੱਗੇ ਲਾਤੀ, ਉੱਥੇ ਕਰ ਦੂਗਾ। ਹਾਂ,
ਉੱਥੇ ਹੀ ਕਰੂੰਗਾ।
ਰਸਤਾ ਬੰਦ ਹੀ ਲੱਗਦਾ ਮੈਨੂੰ ਉਧਰ ਦੀ, ਤਾਂ ਹੀ ਉਹ ਮੋਟਰਸਾਈਕਲ ਵਾਲਾ ਉਹ ਕਰਦਾ ਸੀਗਾ। ਫਿਰ ਸਾਹਮਣੇ ਤਾਂ ਆਪਾਂ ਉੱਥੋਂ ਬੁੱਕ ਮਾਰਕੀਟ 'ਚ ਚਲੇ ਜਾਂਦੇ ਹਨਾ।
ਗੱਡੀ ਖੜਾ ਕੇ।
ਇੱਥੋਂ ਮੁੜ ਜਾਂਗੇ ਹੁਣ,
ਹੂੰ
ਫਿਰ ਇੱਧਰ ਹੀ ਗੱਡੀ ਖੜ ਜੂਗੀ।
ਹਾਂ ਹਾਂ,
ਇੰਨੀ ਠੰਡ 'ਚ ਵੀ ਗੰਨੇ ਦਾ ਰਸ
ਗੰਨੇ ਦਾ ਰਸ ਤਾਂ ਚੱਲੀ ਹੋ ਜਾਂਦਾ ਹੁੰਦਾ।
ਚੱਲੀ ਤਾਂ ਜਾਂਦਾ ਹੁੰਦਾ, ਪਰ ਉਹ ਆਹ ਮੌਸਮ 'ਚ ਤਾਂ ਖਰਾਬ ਕਰਦਾ।
ਹੂੰ ਠੰਡ 'ਚ ਪੀਵਾਂਗੇ ਕੋਈ ਨਾ ਜੋਤੀ ਸਰੂਪ।
ਅੱਛਾ,
ਇੱਕ ਵਾਰ ਕਦੋਂ ਪੀਤਾ ਸੀਗਾ, ਤੂੰ ਨਹੀਂ ਸੀ ਪੀਤਾ ਉਦੋਂ। ਹਾਂ, ਉਹ ਤਾਂ ਆਪਾਂ ਉਧਰ ਪੀਤਾ ਸੀਗਾ, ਮੈਂ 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 ਪੀਤਾ ਸੀਗਾ ਮਾਤਾ ਗੁਜਰੀ ਦੇ ਕੰਨੀ ਜਾਣਾ ਪਿਛਲੀ ਵਾਰੀ।
ਮਾਤਾ ਗੁਜਰੀ। ਹੂੰ ਇਹ ਕਿਹੜੀ ਮਾਰਕੀਟ ਪੈ ਜਾਂਦੀ ਹੈ?
ਜੀ ਟੀ ਬੀ ਮਾਰਕੀਟ ਆ ਗਏ ਆਪਾਂ।
ਜੀ ਟੀ ਵੀ ਮਾਰਕੀਟ। ਹਾਂ, ਇਹ ਖੰਨੇ ਦੀ ਜੀ ਟੀ ਵੀ ਮਾਰਕੀਟ ਆ ਭਾਈ।
ਉਰੇ ਗੱਡੀ ਖੜਾ ਕੇ ਬਸ ਆਪਾਂ। ਹੂੰ ਇਹ ਜਿੱਥੇ ਆਈਲੈਟਸ ਹੁੰਦੇ ਨੇ ਸਾਰੇ, ਉਹ ਜੀ ਉਹ ਇੰਸਟੀਚਿਊਟਸ ਨੇ ਸਾਰੇ।
ਸਾਰੇ ਆਈਲੈਟਸ ਵਾਲੇ ਭਰੇ ਪਏ ਨੇ ਇੱਥੇ ਮੋਟਰਸਾਈਕਲਾਂ ਨਾਲ, ਜਗ੍ਹਾ ਨਹੀਂ ਹੁੰਦੀ ਇੱਥੇ। ਤੇ ਆਪਾਂ ਨੇ ਇੱਧਰ ਨੂੰ ਮੁੜ ਕੇ ਇੱਧਰ ਗੱਡੀ ਖੜਾਉਣੀ ਸੌਖੀ ਆ, ਉੱਧਰ ਸੜਕ ਦੇ ਕੋਲ ਜਗ੍ਹਾ ਨਹੀਂ ਮਿਲਦੀ ਹੁੰਦੀ ਤੇ ਫਿਰ ਉੱਦਾਂ ਹੀ ਘੁੰਮਣਾ ਪੈਂਦਾ। ਇਹਦੇ ਕਰਕੇ ਆਪਾਂ ਇੱਧਰ ਦੀ ਆ ਗਏ, ਇੱਧਰ ਗੱਡੀ ਖੜਾ ਕੇ ਚਲੇ ਜਾਵਾਂਗੇ ਬਾਜ਼ਾਰ 'ਚ ਨੂੰ।
ਸਤਿ ਸ਼੍ਰੀ ਅਕਾਲ। ਓ ਵਾਹਿਗੁਰੂ। ਅਸੀਸ ਕੀ ਪੱਗਾਂ ਲੈਂਦਾ? ਅਸੀਸ ਪੱਗਾਂ ਲੈਂਦਾ ਹੈ? ਹਾਂ, ਪੱਗਾਂ ਲੈਣਾ ਤੂੰ? ਪੱਗਾਂ ਲੈ ਰਿਹਾ? ਲਓ ਜੀ, ਪੱਗਾਂ ਪਰਨੇ ਆਪਾਂ ਨੇ ਲਏ ਖਰੀਦ। ਹੁਣ ਖਰੀਦਾਂਗੇ। ਹੁਣ ਕੀ ਖਰੀਦਣਾ?
ਦੋ ਟੀ-ਸ਼ਰਟ
ਕਿਹਦੇ ਜਾਓਗੇ? ਓਕਟੇਵ ਦੇ? ਆਜੋ ਆਜੋ। ਹਾਂ, ਮੇਰਾ ਹੱਥ ਨਹੀਂ ਵਿਹਲਾ। ਅਸੀਂ ਜਾ ਰਹੇ ਹਾਂ ਤੁਰ ਕੇ, ਇੱਥੇ ਟ੍ਰੈਫਿਕ ਆ। ਵਾਟ ਵਾਲਿਆਂ ਦਾ ਇੱਕ ਇੱਧਰ ਵੀ ਆ।
ਦੇਖਣਾ
ਹੂੰ
ਦੇਖਣੀ ਕਈ ਵਾਰ ਵਧੀਆ ਮਿਲ ਜਾਂਦੀ, ਕਈ ਵਾਰ ਮਿਲ ਜਾਂਦੀ ਆ।
ਬਾਟਾ ਵਾਲਿਆਂ ਦੇ ਇਹਨਾਂ ਦੇ ਉਹ ਫਿਰ ਫੈਂਸੀ ਨਹੀਂ ਨਾ ਮਿਲਣੀ, ਸਿੰਪਲ ਜਿਹੀ ਉਹ ਮਿਲੂਗੀ ਬਾਟਾ ਵਾਲਿਆਂ ਦੇ। ਚਲੋ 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 ਵੀ ਚਲੋ। ਇਹਨਾਂ ਦੀ ਤਾਂ ਜ਼ਿਆਦਾ ਸਿੰਪਲ ਜਿਹੀ ਸਿੰਪਲ ਜਿਹੀ ਹੋਊਗੀ।
ਪਈਆਂ ਨੇ।
ਲਓ ਜੀ, ਅਸੀਂ ਤਾਂ ਲਿਫਾਫਿਆਂ ਦਾ ਪੂਰੇ ਫੁੱਲ ਹੋ ਗਏ, ਜਗ੍ਹਾ ਨਹੀਂ ਹੈਗੀ ਚੱਕਣ ਲਈ ਹੋਰ। ਹੁਣ ਹੁਣ ਚੇਂਜ ਚੇਂਜ ਕਰਕੇ ਲੈ ਚਲੋ। ਹੂੰ ਚੇਂਜ ਕਰਕੇ ਲੈ ਚਲੋ। ਹਾਂ, ਨਹੀਂ ਤੁਰਨਾ ਨਹੀਂ ਹੈਗਾ।
ਕੀ ਚੇਂਜ ਕਰਕੇ ਲੈ ਚੱਲੋ।
ਅੱਛਾ, ਕੋਟ ਲੈਣਾ ਹਨਾ।
ਜੀਤ ਨੂੰ ਜੁੱਤੀ ਦਵਾਉਣ। ਸੋ ਅਸੀਸ ਕਹਿੰਦੀ ਪਹਿਲਾਂ ਮੈਨੂੰ ਲੈ ਦਿਓ। ਸੋ ਸਾਡੇ ਸਾਈਜ਼ ਪ੍ਰੋਪਰ ਸਾਡੇ ਸੋ ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਘੁੰਮਾਂਗੇ, ਪਰ ਜੁੱਤੀ ਲੈਣੀ ਵਧੀਆ, ਫਿਰ ਤੁਰ ਕੇ ਲੈਣੀ ਇਸ ਵਾਰੀ। ਵਿਆਹ ਨੂੰ ਵੀ ਬਹੁਤ ਬਹੁਤ ਔਖੇ ਜੁੱਤੀਆਂ ਮਿਲੀਆਂ ਸੀਗੀਆਂ।
ਉਹਨਾਂ ਦੇ ਜੁੱਤੀਆਂ ਦਾ ਸਾਈਜ਼ ਆ ਰਿਹਾ ਸੀਗਾ।
ਫੈਸ਼ਨ ਖੇਡ ਦੇਖਣਾ
ਦੇਖ ਲਓ, ਦੇਖ ਲੈਨੇ ਆ।
ਹੈ ਇਹਨਾਂ ਨੂੰ ਪਾ ਦੇ
ਪੀ ਦਵਾਈ ਕਿੱਥੋਂ ਮਿਲੂ?
ਉਹ ਉਹ ਖਾਊਗੀ ਪੌਪਕੌਰਨ ਉਹ ਹੈ ਹੈ ਮੱਕੀ ਦੇ ਦਾਣੇ। ਹਾਂ, ਨਹੀਂ ਦਾਣੇ ਮੱਕੀ ਦੇ।
ਖਾ ਲੂਗੀ ਇਹ।
ਕੀ ਪਤਾ ਖਾ ਲੂਗਾ ਯਾਰ। ਨਹੀਂ, ਬਸ ਉਹ ਵੀ ਬਸ
ਮੈਂ ਕਹਿੰਦੀ ਸੀ ਗਾਹਾਂ ਜਾ ਕੇ ਦਵਾ ਦਿੰਦਾ ਜ਼ਿਆਦਾ ਬਿਜੀ ਜਿਹਾ।
ਉੱਥੋਂ ਕਿੱਥੋਂ ਗਾਂ ਜਿੱਦਾਂ ਘਰ ਥੋੜੀ ਆ, ਕਿੱਥੋਂ ਦਵਾ
ਲਿਫਾਫੇ ਜਿਹੇ ਉੱਪਰ ਜਾਣ। ਹੁਣ ਅਸੀਂ ਆ ਗਏ ਦੀਦੀ ਕੋਲ ਖੋਆ ਦੇਣਾ।
ਓਏ ਬੱਲੂ, ਓਏ ਤੂੰ ਆਪਣੀ ਉਮਰ ਦੇ ਖੁਦ ਦੀ ਉਮਰ।
ਲਓ ਜੀ, ਹੁਣ ਆ ਗਏ ਅਸੀਂ ਘਰੇ। ਸੋ ਘਰੇ ਆ ਕੇ ਕਲੌਕ ਵੀ ਲਾਓ, ਕਲੌਕ ਹੋਰ ਕਿਤੇ ਲਾ ਕੇ ਦੇਖ ਚੱਲੂਗਾ। ਆ ਵੀ ਲਾਉਣੇ ਨੇ, ਨਾਲੇ ਹੈਪੀ ਬਰਥਡੇ ਵਾਲਾ ਲਾਉਣਾ ਹੈ। ਚਾਹ ਧਰ ਲਈ ਆ ਕੇ ਘਰੇ। ਸੋ ਜਿਵੇਂ ਆਪਾਂ ਕਹਿ ਦਿੰਦੇ ਆ, ਘਰ ਦੀ ਚਾਹ ਪੀਵਾਂਗੇ ਹੁਣ। ਪੁੱਤ, ਤੂੰ ਕੀ ਕਰਦਾ? ਲਓ ਜੀ, ਮੰਮੀ ਨੇ ਪਾ ਰਹੇ ਹਨਾ ਦੋਸਤ।
ਆ ਕੀ ਹੁੰਦਾ?
ਆਏ ਜੀ ਅਸੀਂ ਫਟਾਫਟ ਘਰੇ ਆਏ। ਦੇਖ ਲਓ ਕੰਮ, ਹਾਕਾਂ ਮਾਰਦੇ ਨੇ। ਬ੍ਰੈਡ ਵੀ ਬਾਲਟੀਆਂ ਚੱਕ ਕੇ ਨਾਲ ਦੀ ਨਾਲ ਅਸੀਂ ਆਉਂਦੇ ਆਉਂਦੇ ਬ੍ਰੈਡ ਲੈ ਆਏ ਸੀ ਖਾਣ ਨੂੰ। ਭੁੱਖ ਬਹੁਤ ਲੱਗੀ ਵੀ ਸੀ, ਸਾਡਾ ਉੱਥੇ ਕੁਛ ਵੀ ਖਾਣ ਦਾ ਟਾਈਮ ਨਹੀਂ ਲੱਗਿਆ। ਅਸੀਸ ਵੀ ਖਾ ਰਿਹਾ, ਹਰਮਨ ਤਾਂ ਚਾਹ ਤਾਂ ਕਹਿੰਦੇ ਮੈਂ ਆ ਕੇ ਪੀਊਂ, ਧਾਰਾਂ ਚੋ ਕੇ ਆ ਕੇ। ਕਹਿੰਦੇ ਵੀ ਮੱਝਾਂ ਲੇਟ ਹੋ ਗਏ ਤੇ ਵੀ ਤੁਸੀਂ ਪੀਓ, ਖਾਓ ਬ੍ਰੈਡ ਇੰਨੇ, ਤੇ ਵੀ ਮੈਂ ਤਾਂ ਹੁਣ ਧਾਰਾਂ ਚੋ ਕੇ ਫ੍ਰੀ ਹੋ ਕੇ ਵਿਹਲਾ ਹੋ ਕੇ ਖਾਊਂ। ਤੇ ਹੁਣ ਆਪਾਂ ਪੀਂਦੇ ਹਾਂ ਚਾਹ, ਮੰਮੀ ਨੂੰ ਦੇ ਦਿੰਦੇ ਹਾਂ ਚਾਹ। ਮੰਮੀ ਕਹਿੰਦੇ ਮੈਂ ਹਜੇ ਬ੍ਰੈਡ ਕੁਛ ਨਹੀਂ ਖਾਣਾ ਹੈਗਾ ਤੇ ਮੈਨੂੰ ਚਾਹ ਹੀ ਦੇ ਦਿਓ। ਲਓ ਜੀ ਖਰੀਦਦਾਰੀ, ਖੰਨੇ ਦੀ ਖਰੀਦਦਾਰੀ।
ਲੋਅਰ।
ਤਾਂ ਵਧੀਆ ਗਰਮ ਆ।
बीच से देखो, बीच से।
ਵਧੀਆ ਨਹੀਂ।
ਇੱਕ ਆ ਸੀ, ਇੱਕ ਆਏ, ਇੱਕ ਆਏ।
ਕੱਲੇ ਲੋਅਰ ਹੀ ਨੇ।
ਨਹੀਂ, ਟੀ-ਸ਼ਰਟਸ ਵੀ ਨੇ।
ਟੀ-ਸ਼ਰਟਾਂ ਵੀ ਨੇ, ਦੋ ਟੀ-ਸ਼ਰਟਾਂ ਲਈਆਂ ਇਹਨਾਂ ਨੇ, ਦੋ ਹੀ ਵਧੀਆ ਲੱਗੀਆਂ ਸੀ।
ਮਾਮੂ ਦੇ ਕੱਪੜੇ ਨੇ ਤੇਰੇ ਦੇ। ਹਾਂ, ਵਧੀਆ ਨੇ।
ਆਹ ਦੇਖੋ,
हाँ, देखो मैं साइज छोटा ਹੈ ਨਾ?
ਨਹੀਂ ਨਹੀਂ, ਆਊਗਾ ਹੀ ਸਾਈਜ਼ ਉਹਦੇ।
ਹਾਂ,
ਫਿਰ ਉੱਚੀਆਂ ਜਿਹੀਆਂ ਵੀ ਨਹੀਂ ਉਹ ਸੋਹਣੀਆਂ ਲੱਗਦੀਆਂ।
ਹਾਂ ਹਾਂ, ਵਧੀਆ ਗਰਮ ਹੈ ਟੀ-ਸ਼ਰਟ ਵਿੱਚੋਂ।
ਹਾਂ, ਇੱਕ ਆਏ। ਹਜੇ ਉਹ ਨਹੀਂ ਲੈ ਕੇ ਆਏ ਜਿਹੜੇ ਤੁਹਾਨੂੰ ਬਲੈਕ ਵਾਈਟ ਕਹਿੰਦਾ ਸੀ ਉਹ।
ਹੂੰ ਹੂੰ, ਠੀਕ ਆ, ਵਧੀਆ ਨੇ ਟੀ-ਸ਼ਰਟਾਂ ਤਾਂ।
ਕੋਈ ਨਾ, ਲੈ ਲਾਂਗੇ ਹੁਣ ਤਾਂ।
ਬਸ ਤਾਂ ਉਹ ਜੋ ਹੋਆ
ਆ ਪਰਨੇ ਦਿਖਾ ਦੇ।
ਕੰਬਲ ਦਾ ਗਲੇਫ ਆ ਪਰਨੇ ਨੇ, ਚਾਰ ਚਿੱਟੇ ਚਾਰ ਕਾਲੇ।
ਸ਼ਾਇਦ ਲਾਈਟ ਆ ਗਈ।
ਤੁਹਾਡਾ ਪਰਨਾ ਮੈਂ ਇੱਧਰ ਕੱਢ ਕੇ ਰੱਖਤਾ।
ਕਿੱਥੇ ਰੱਖਦਾ ਮੇਰਾ ਪੰਨਾ?
ਦੋ ਕਿਲੋ ਵਜਨ ਤਾਂ ਮੈਨੂੰ ਲੱਗਦਾ ਕੰਬਲ ਦੇ ਗਲੇਫ 'ਚ ਹੀ ਹੋਊਗਾ, ਬਹੁਤ ਭਾਰੀ ਆ।
ਹਾਂ, ਹੋਊਗਾ ਹੀ। ਹਾਂ।
ਚਲੋ ਵੀ ਪਾ ਦੋ, ਲਾ ਦੋ ਤਹਿ, ਪਾ ਦੋ ਵਿੱਚ, ਕਰ ਦਈਏ ਪੈਕ, ਰੱਖਿਆ ਹੀ ਇੱਕ ਅੱਧਾ ਆਪਾਂ ਵੀ ਦੱਬ ਲੈਣਾ। ਤੇ ਚਲੋ ਜੀ, ਹੁਣ ਆਪਾਂ ਵਲੌਗ ਦਾ ਕਰਦੇ ਹਾਂ ਉਰੀ ਐਂਡ ਖੰਨੇ ਦੀ ਸ਼ਾਪਿੰਗ ਦਾ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।
ਕਿਵੇਂ ਦੱਬ ਲੈਣਾ?
ਤੇ ਵੀਡੀਓ ਨੂੰ
ਨਾ, ਤੂੰ ਕਿਵੇਂ ਦੱਬ ਲੇਗਾ?
ਨਾ ਤੁਹਾਨੂੰ ਕਿਹਾ ਸੀ ਮੈਂ ਵੀ ਲੈ ਲਓ ਭਾਈ,
ਫੁੱਲ ਵਾਚ ਕਰਨ ਲਈ thank you ਸੋ ਮਚ ਸਾਰਿਆਂ ਦਾ।
ਤੇਰੇ ਮੇਚ ਆ।
ਵੀ ਲੈ ਲਓ।